ਰੇਲਵੇ ਸਟੇਸ਼ਨ ਸਰਹੰਦ ਨਜ਼ਦੀਕ ਮਾਰਕੀਟ ਵਿੱਚ ਇੱਕ ਵੀਡੀਓ ਗੇਮ ਦੀ ਦੁਕਾਨ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਦੌਰਾਨ ਦੁਕਾਨ ਵਿੱਚੋਂ ਲੱਗੀਆਂ LCD, ਪਤੰਗ ਤੇ ਡੋਰਾ ਸਮੇਤ ਕਰੀਬ 25 ਲੱਖ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਵਿਧਾਇਕ ਲਖਬੀਰ ਸਿੰਘ ਰਾਏ ਮੌਕੇ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ। ਉਹਨਾਂ ਨੇ ਦੁਕਾਨ ਦਾ ਹਾਲ ਦੇਖਿਆ ਅਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਵਿਧਾਇਕ ਲਖਬੀਰ ਸਿੰਘ ਰਾਏ ਨੇ ਕਿਹਾ ਹੈ ਕਿ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ ਪਰਿਵਾਰ ਦੀ ਪੂਰੀ ਮਦਦ ਕੀਤੀ ਜਾਵੇ।
ਇਹ ਰਕੇਸ਼ ਕੁਮਾਰ ਗੱਬਰ ਜੀ ਨੇ ਸਾਡੇ, ਉਹਨਾਂ ਦੀ ਦੁਕਾਨ ਸੀ, LED games ਵਗੈਰਾ ਸਾਰਾ ਕੁਝ ਸੀ। ਕੱਲ ਰਾਤ ਅਚਾਨਕ ਅੱਗ ਲੱਗੀ ਔਰ ਤੁਸੀਂ ਦੇਖ ਰਹੇ ਹੋ ਦੁਕਾਨ ਦਾ ਪੂਰਾ ਮਲੀਆ ਮੇਟ ਹੋ ਗਿਆ, ਪੂਰਾ ਨੁਕਸਾਨ ਹੋ ਗਿਆ ਅੱਗ ਨਾਲ। ਬਹੁਤ ਵੱਡਾ ਘਾਟਾ ਹੈ। ਔਰ ਇੱਕ ਨੌਜਵਾਨ ਜਿਹੜਾ ਰੈਸਕਿਊ ਕਰ ਰਿਹਾ ਸੀ ਪਾਣੀ ਦੀਆਂ ਬੁਛਾਰਾਂ, ਫਾਇਰ ਬ੍ਰਿਗੇਡ ਆਈ ਹੈ ਜਦੋਂ, ਉਹ ਵੀ ਮਤਲਬ ਹੈਲਪ ਕਰਦਾ ਵਿਚਾਰਾ ਜ਼ਖਮੀ ਹੋਇਆ। ਤੇ ਮੈਂ ਹੁਣੀ ਸਾਡੇ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਵੱਧ ਤੋਂ ਵੱਧ ਜਿੰਨਾ ਵੀ ਬਣਦਾ ਹੈ, ਸਾਡੇ ਇਸ ਭਰਾ ਨੂੰ ਦਿੱਤਾ ਜਾਵੇ, ਕਿਉਂਕਿ ਇਹੀ ਰੋਜੀ ਰੋਟੀ ਦਾ ਗੁਜ਼ਾਰਾ ਸੀ ਇਹ ਪਰਿਵਾਰ ਦਾ। ਤੇ ਅਸੀਂ ਸਾਰੇ ਖੜੇ ਆ ਮਾਰਕੀਟ ਕਮਾਂਡ ਵਾਲੇ, ਅਸੀਂ ਵੀ ਹੈਲਪ ਕਰਾਂਗੇ ਤੇ ਅਸੀਂ ਸਰਕਾਰ ਪਾਸੋਂ ਵੀ ਵੱਧ ਤੋਂ ਵੱਧ ਜਿਹੜੀ ਮੁੱਖ ਮੰਤਰੀ ਰਿਲੀਫ ਫੰਡ ਹੁੰਦਾ ਹੈ, ਉਹਦੇ ਵਿੱਚ ਇਹ ਕੇਸ ਤਿਆਰ ਕਰਕੇ ਭੇਜਾਂਗੇ ਤੇ ਆਪ ਕਾਰਵਾਈ ਕਰਕੇ ਵੱਧ ਤੋਂ ਵੱਧ ਇਹਨਾਂ ਨੂੰ ਪੈਸੇ ਦਵਾਵਾਂਗੇ, ਤਾਂ ਕਿ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਪੂਰਤੀ ਹੋ ਸਕੇ।
Phillaur Live channel ਨੂੰ ਲਾਈਕ, ਕਮੈਂਟ, ਸ਼ੇਅਰ ਕਰੋ ਤਾਂ ਜੋ ਹਰ ਖਬਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ Phillaur Live ਤੇ ਖਬਰ ਦੇ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ 9814785556।